ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਨਾ ਆਲੂ ਤੇ ਮੇਥੇ, ਆਹ ਵਾਲਾ ਮੇਥਾ ਹੈ ਆਪਣਾ, ਹਨਾ। ਮੇਥੀ ਦੇ ਜਿਹੜੇ ਪੱਤੇ ਨੇ ਹੋਰ ਤਰ੍ਹਾਂ ਦੇ ਹੁੰਦੇ ਨੇ, ਇਹ ਮੇਥਾ ਹੈ। ਆਲੂ ਮੇਥਿਆਂ ਦੀ ਭੁਰਜੀ ਬਣਾਵਾਂਗੇ ਚਾਰ ਚੀਜ਼ਾਂ ਪਾ ਕੇ ਆਪਾਂ। ਇਹ ਹੋ ਗਿਆ ਮੇਥਾ, ਇਹ ਹੋ ਗਈ ਪਾਲਕ, ਇਹ ਹੋ ਗਿਆ ਕਰੁੰਡ। ਕਰੁੰਡ ਦੀ ਜਿਹੜੀ ਹੈ ਸ਼ੇਪ ਹੁੰਦੀ ਹੈ ਬਾਥੂ ਵਰਗੀ, ਥੋੜੇ ਪੱਤੇ ਜਿਹੜੇ ਨੇ ਬਾਥੂ ਤੋਂ ਚੌੜੇ ਹੁੰਦੇ ਨੇ ਕਰੁੰਡ। ਤੇ ਇਹ ਸਿਹਤ ਲਈ, ਗੋਡੇ ਗਿੱਟੇ ਦਰਦ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ, ਇਹ ਫਾਇਦੇਮੰਦ ਹੈ। ਇਹ ਇਹਦੀ ਭੁਰਜੀ ਜ਼ਰੂਰ ਖਾਣੀ ਚਾਹੀਦੀ ਹੈ। ਇੱਕ ਇੱਕ ਹੋ ਗਈਆਂ ਪੀਲਾਂ, ਉਹਨਾਂ ਦੀ ਵੀ ਭੁਰਜੀ। ਆਹ ਹੈਗੀ ਆਪਣੀ ਹਾਲੋ, ਇਹਦੀ ਪਛਾਣ ਕਰ ਲਓ, ਧਨੀਏ ਵਰਗੀ ਹੁੰਦੀ ਹੈ, ਪਰ ਥੋੜੇ ਜਿਹੇ ਧਨੀਏ ਤੋਂ ਇਹਦੇ ਪੱਤੇ ਅਲੱਗ ਹੁੰਦੇ ਨੇ। ਠੀਕ ਹੈ ਜੀ, ਇਹ ਹਾਲੋਂ ਹੈ। ਆਪਾਂ ਹਾਲੋਂ, ਕਰੁੰਡ, ਮੇਥਾ ਤੇ ਪਾਲਕ ਦੀ ਮਿਕਸ ਭੁਰਜੀ ਬਣਾਉਣੀ ਹੈ ਆਲੂ ਪਾ ਕੇ। ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ। ਲਓ ਜੀ, ਹੁਣ ਇਹਨੂੰ ਇਹਨੂੰ ਆਪਾਂ ਧੋ ਕੇ ਰੱਖਿਆ ਹੋਇਆ, ਥੋੜੀ ਥੋੜੀ ਇਹ ਗਿੱਲੀ ਹੈ, ਕੋਈ ਚੱਕਰ ਨਹੀਂਗਾ। ਤੇ ਉਦਾਂ ਪਾਣੀ 'ਚ ਸਾਰਾ ਨੁੱਚੜ ਗਿਆ। ਹੁਣ ਇਹਨਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਮਿਕਸੀ ਨਾ ਬਰੀਕ ਬਰੀਕ ਕੱਟ ਲੈਣਾ ਹੈਗਾ। ਤੁਹਾਡੇ ਕੋਲ ਚੌਪਰ ਉਹ ਕੱਟਣ ਵਾਲਾ ਹੋਵੇ ਇਹਦੇ ਨਾਲ, ਤਾਂ ਉਹਦੇ ਨਾਲ ਕੱਟ ਸਕਦੇ ਜੇ ਤੁਸੀਂ। ਆਪਾਂ ਤਾਂ ਇਸ ਤਰ੍ਹਾਂ ਥਾਲੀ 'ਚ ਕਰਦ ਦੇ ਨਾਲ ਕੱਟ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲੈਣੀ ਹੈ। ਮੇਥੇ ਸਾਰੇ, ਮੇਥੇ, ਪਾਲਕ, ਸਾਰਾ ਕੁਛ ਆਪਾਂ ਨਾ ਐਵੇਂ ਕੱਟ ਲੈਣਾ ਫੜ ਕੇ। ਮੇਰੇ ਤਰੀਕੇ ਦੇ ਨਾਲ, ਇਸ ਤਰੀਕੇ ਦੇ ਨਾਲ ਤੁਸੀਂ ਬਣਾਓਗੇ, ਕਦੇ ਵੀ ਤੁਹਾਡੀ ਭੁਰਜੀ ਹੈ ਜਿਹੜੀ ਮੇਥੇ ਨਾਲ, ਮੇਥਿਆਂ ਦੀ ਨਾ ਹਾਲੋਂ ਦੀ ਕੌੜੀ ਨਹੀਂ ਬਣਦੀ। ਤੇ ਬਾਕੀ ਭੈਣਾਂ ਦੇ ਬਣਾਉਣ ਦੇ ਸਟਾਈਲ ਅੱਡ ਅੱਡ ਹੁੰਦੇ ਨੇ ਸਾਰੀਆਂ ਦੇ, ਸਭ ਨੂੰ ਬਣਾਉਣੀ ਆਉਂਦੀ ਹੈ, ਪਰ ਤਰੀਕੇ ਸਾਰਿਆਂ ਦੇ ਵੱਖਰੇ ਵੱਖਰੇ ਹੁੰਦੇ ਨੇ। ਇਸ ਤਰ੍ਹਾਂ ਆਪਾਂ ਸਾਰੀ ਕੱਟ ਲੈਂਦੇ ਹਾਂ। ਪਾਲਕ ਵੀ ਵਿੱਚ ਪਾ ਕੇ ਸਾਰਾ ਕੁਝ ਇਕੱਠਾ ਹੀ ਕੱਟ ਲੈਣਾ, ਅਲੱਗ-ਅਲੱਗ ਕੋਈ ਚੀਜ਼ ਪਾਉਣ ਦੀ ਲੋੜ ਨਹੀਂ, ਸਾਰਾ ਕੁਝ ਆਪਾਂ ਇਕੱਠਾ।
ਸਾਰੀ ਚੀਜ਼ ਦੀ ਭੈਣਾਂ ਨੂੰ ਪਛਾਣ ਹੋਣੀ ਚਾਹੀਦੀ ਹੈ ਵੀ ਕਰੁੰਡ ਕਿਵੇਂ ਦਾ ਹੁੰਦਾ ਹੈ, ਮੇਥੇ ਕਿਵੇਂ ਦੇ ਹੁੰਦੇ ਨੇ, ਮੇਥੀ ਕਿਵੇਂ ਦੀ ਹੁੰਦੀ ਹੈ, ਤਾਂ ਹਾਲੂ ਕਿਵੇਂ ਦੀ ਹੁੰਦੀ ਹੈ। ਇਹ ਆਪਾਂ ਸਾਰੇ ਕੱਟ ਕੇ ਫਿਰ ਤੁਹਾਨੂੰ ਮਿਲਦੇ। ਲਓ ਜੀ, ਆਪਾਂ ਸਾਰਾ ਸਮਾਨ ਕੱਟ ਲਿਆ। ਇੱਧਰ ਆਪਣੇ ਆਲੂ ਕੱਟ ਕੇ ਇਹਨਾਂ ਨੂੰ ਵਾਰ-ਵਾਰ ਧੋਤਾ ਹੈ ਜੀ ਆਪਾਂ, ਤਿੰਨ ਚਾਰ ਵਾਰ ਧੋਤਾ ਹੈ। ਇਹ 'ਚ ਸਟਾਰਚ ਜਿਹੜਾ ਜਿਹੜਾ ਸਾਰਾ ਨਿਕਲ ਗਿਆ। ਤੇ ਇੱਧਰ ਆਪਾਂ ਘਰ ਦਾ ਖਾਸ ਸਰੋਂ ਦਾ ਤੇਲ, ਜ਼ਿਆਦਾਤਰ ਸਰੋਂ ਦੇ ਤੇਲ 'ਚ ਵਧੀਆ ਬਣਦੀ ਹੈ। ਕੜਾਹੀ ਗਰਮ ਹੋ ਗਈ, ਥੋੜ੍ਹਾ ਜਿਹਾ ਤੜਕਾ ਦੇ ਦੇਣਾ। ਕੋਈ ਨਹੀਂ, ਥੋੜ੍ਹਾ ਜਿਹਾ ਕੱਢ ਲੈਂਦੇ ਆਪਾਂ। ਲਓ ਜੀ, ਦੇਖੋ ਆਲੂ ਪੂਰੀ ਤਰ੍ਹਾਂ ਬਰਾਊਨ ਹੋ ਚੁੱਕੇ ਨੇ ਆਪਣੇ। ਦੇਖੋ, ਇਸ ਤਰ੍ਹਾਂ ਬਿਲਕੁਲ ਵੀ ਥੱਲੇ ਨਹੀਂ ਲੱਗਦੇ। ਹੁਣ ਆਪਾਂ ਨਮਕ ਸਵਾਦ ਅਨੁਸਾਰ, ਲਾਲ ਮਿਰਚ, ਇਹ 'ਚ ਆਪਾਂ ਹਰੀਆਂ ਮਿਰਚਾਂ ਨਹੀਂ ਪਾਉਂਦੇ, ਫਿਰ ਨਾ ਗਿੱਲੇ ਗਿੱਲੇ ਜਿਹੀ ਬਣ ਜਾਂਦੀ ਭੁਰਜੀ। ਘਰ ਦਾ ਪੀਸਿਆ ਮਸਾਲਾ, ਕਾਲੀ ਮਿਰਚ, ਜੀਰਾ, ਧਨੀਆ ਤੇ ਹੋਰ ਵੀ ਕਈ ਚੀਜ਼ਾਂ ਤੇ ਹਲਦੀ, ਸਾਰਾ ਕੁਛ ਆਪਣੇ ਮੁਤਾਬਕ ਪਾਉਣਾ ਤੁਸੀਂ। ਇਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਤੇ ਹਲਦੀ ਦਾ ਕੱਚਾਪਨ ਦੂਰ ਕਰਨਾ ਆਪਾਂ। ਬਿਲਕੁਲ ਸਾਰੇ ਮਸਾਲੇ ਭੁੱਜ ਜਾਣਗੇ, ਫਿਰ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਭੁਰਜੀ ਦਾ ਸਾਰਾ ਸਮਾਨ ਪਾ ਦੇਣਾ। ਦੋ ਤੋਂ ਤਿੰਨ ਮਿੰਟ ਆਪਾਂ ਇਹਨਾਂ ਨੂੰ ਭੁੰਨਣਾ ਸਿਰਫ। ਲਓ ਜੀ, ਐਨ ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਇੱਧਰ ਆਪਣੀ ਪਾਲਕ, ਮੇਥੇ, ਆਲੂ, ਕਰੁੰਡ ਤੇ ਇਹ ਸਾਰੀਆਂ ਚਾਰੇ ਚੀਜ਼ਾਂ ਆਪਣੀਆਂ, ਮੇਥੇ, ਆਲੂ, ਕਰੁੰਡ ਤੇ ਆਲੂ, ਪਾਲਕ, ਚਾਰ ਚੀਜ਼ਾਂ ਦੀ ਆਪਾਂ ਭੁਰਜੀ ਬਣਾਉਣ ਲੱਗੇ ਹਾਂ। ਸਾਰਾ ਸਮਾਨ ਆਪਾਂ ਪਹਿਲਾਂ ਦਿਖਾਇਆ, ਯਾਦ ਰੱਖਣਾ। ਤੇ ਗੋਡੇ ਦੁਖਣ ਤੋਂ ਬਹੁਤ ਹੀ ਚੰਗੀ ਹੁੰਦੀ ਹੈ, ਲੱਕ ਦਰਦ। ਇਹਨਾਂ ਸਾਰੇ ਨੂੰ ਹੁਣ ਆਪਾਂ ਕੱਟ ਕਰਕੇ ਮਿਕਸ ਕਰ ਦੇਣਾ। ਸਾਰੇ ਨੂੰ ਆਪਾਂ ਮਿਕਸ ਕਰ ਦੇਣਾ ਆਲੂਆਂ ਦੇ ਵਿੱਚ, ਜਿੰਨਾ ਲਓ ਜੀ, ਭੁਰਜੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਥੋੜੀ ਜਿਹੀ ਕਸਰ ਹੈ, ਆਪਾਂ ਪੰਜ ਮਿੰਟ ਦਾ ਸੇਕ ਹੋਰ ਲਵਾਵਾਂਗੇ, ਫਿਰ ਐਨ ਵਧੀਆ ਭੁਰਜੀ ਬਣ ਕੇ ਤਿਆਰ ਹੋ ਜੂਗੀ। ਠੀਕ ਹੈ ਜੀ, ਪੰਜ ਮਿੰਟ ਦੀ ਵੇਟ, ਆਪਾਂ ਇਹਨੂੰ ਹੋਰ ਢੱਕ ਕੇ ਪਕਾ ਸਕਦੇ ਹਾਂ, ਇੱਦਾਂ ਪਕਾ ਸਕਦੇ। ਲਓ ਜੀ, ਇਸ ਤਰੀਕੇ ਦੇ ਨਾਲ ਭੁਰਜੀ ਬਣਾਓਗੇ, ਬਿਲਕੁਲ ਗਿੱਲੀ ਗਿੱਲੀ ਭੁਰਜੀ ਨਹੀਂ ਬਣੇਗੀ, ਐਨ ਸੁੱਕੀ ਭੁਰਜੀ ਬਣੇਗੀ ਤੇ ਬਿਲਕੁਲ ਵੀ ਕੌੜੀ ਨਹੀਂ ਬਣੇਗੀ। ਲਓ ਜੀ, ਤੁਸੀਂ ਭਾਵੇਂ ਇਹਦੇ ਤੇ ਮੱਖਣ ਪਾਓ, ਘਿਓ ਪਾਓ, ਜਿਸ ਤਰ੍ਹਾਂ ਮਰਜ਼ੀ ਤੁਸੀਂ ਖਾ ਸਕਦੇ ਹੋ ਤੇ ਬਹੁਤ ਹੀ ਟੇਸਟੀ, ਗੁਣਾਂ ਦੀ ਭਰਪੂਰ ਭੁਰਜੀ ਬਣ ਕੇ ਤਿਆਰ ਹੈ। ਆ ਜਾਓ ਜੀ, ਖਾ ਲਓ ਜੀ ਸਾਰੇ ਆ ਕੇ ਇਹਨੂੰ। ਭਾਵੇਂ ਤੁਸੀਂ ਪਰੌਂਠੇ ਨਾਲ ਖਾਓ, ਚਾਹੇ ਰੋਟੀ ਨਾਲ ਖਾਓ ਸਿੰਪਲ, ਤੇ ਦਹੀਂ ਲੈ ਕੇ ਨਾਲ ਖਾਓ, ਜਿਵੇਂ ਮਰਜ਼ੀ ਖਾਓ। ਭੁਰਜੀ ਜਿਹੜੀ ਹੈ ਬਹੁਤ ਹੀ ਗੁਣਕਾਰੀ ਭੁਰਜੀ ਹੈ। ਜੇ ਵੀਡੀਓ ਵਧੀਆ ਲੱਗੀ, ਮੇਰੇ ਭੁਰਜੀ ਬਣਾਉਣ ਦਾ ਢੰਗ ਵਧੀਆ ਲੱਗਿਆ, ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। Thank you.